ਭਾਰਤ ਨੇ ਪਾਕਿਸਤਾਨ ਦੇ ਵਿੱਚ ਕੁਝ ਟਿਕਾਣਿਆਂ ਦੇ ਉੱਤੇ ਕਥਿਤ ਤੌਰ ਤੇ ਹਮਲਾ ਕੀਤਾ ਹੈ। ਇਸ ਹਮਲੇ ਦੇ ਵਿੱਚ ਕੁਝ ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈ। ਜਾਣਕਾਰੀ ਮੁਤਾਬਿਕ ਜੋ ਮਾਰੇ ਗਏ ਨੇ ਉਹ ਦਹਿਸ਼ਤਗਰਦ ਦੱਸੇ ਜਾ ਰਹੇ ਨੇ। ਹਾਲਾਂਕਿ ਪੂਰੀ ਜਾਣਕਾਰੀ ਆਊਗੀ, ਭਾਰਤੀ ਫੌਜ ਹੈ ਜਿਹੜੀ ਉਹ ਪ੍ਰੈਸ ਕਾਨਫਰੰਸ ਕਰਕੇ ਜਾਂ ਫਿਰ ਪੂਰੀ ਜਾਣਕਾਰੀ ਉਹ ਸਮੇਂ-ਸਮੇਂ ਸਿਰ ਸਾਂਝੀ ਕਰ ਵੀ ਰਹੀ ਹੈ। ਪਰ ਸਭ ਤੋਂ ਅਹਿਮ ਖਬਰ ਹੈ ਕਿ ਪਾਕਿਸਤਾਨ ਦੇ ਜਿਨ੍ਹਾਂ ਇਲਾਕਿਆਂ ਦੇ ਉੱਤੇ ਹਮਲਾ ਹੋਇਆ ਹੈ ਉਹ ਆਖਰ ਕਿਹੜੇ-ਕਿਹੜੇ ਇਲਾਕੇ ਨੇ। ਪਰ ਇਸ ਦੇ ਨਾਲ ਹੀ ਤੁਹਾਨੂੰ ਸਭ ਤੋਂ ਪਹਿਲਾਂ ਜਾਣਕਾਰੀ ਦੇ ਦਿੰਦੇ ਹਾਂ ਕਿ ਹਮਲੇ ਤੋਂ ਬਾਅਦ ਭਾਰਤ ਦੇ ਵਿੱਚ ਕਈ ਥਾਈਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਏਅਰਪੋਰਟ ਬੰਦ ਕਰ ਦਿੱਤੇ ਗਏ ਨੇ, ਸਕੂਲ ਪੰਜਾਬ ਦੇ ਵਿੱਚ ਬੰਦ ਕਰਨ ਦੇ ਹੁਕਮ ਹੋਏ ਨੇ। ਸਰਹੱਦੀ ਇਲਾਕਿਆਂ ਦੇ ਵਿੱਚ ਪੰਜਾਬ 'ਚ ਜਿਹੜੇ ਸਕੂਲ ਨੇ ਉਹਨਾਂ ਨੂੰ ਬੰਦ ਕਰਨ ਦੇ ਫਿਲਹਾਲ ਦੀ ਘੜੀ ਲਈ ਹੁਕਮ ਜਾਰੀ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਚੰਡੀਗੜ੍ਹ ਅੰਮ੍ਰਿਤਸਰ ਏਅਰਪੋਰਟ ਨੂੰ ਵੀ ਅਗਲੇ ਹੁਕਮਾਂ ਤੱਕ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਜੇਕਰ ਗੱਲ ਕਰਾਂਗੇ ਪਾਕਿਸਤਾਨ ਦੇ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਏਅਰ ਸਟ੍ਰਾਈਕ ਹੈ ਜਿਹੜੀ ਭਾਰਤ ਨੇ ਕੀਤੀ ਹੈ, ਉਹ ਪੂਰੀ ਜਾਣਕਾਰੀ ਲਵਾਂਗੇ। ਮੇਰੇ ਸਹਿਯੋਗੀ ਤਜਿੰਦਰ ਚੰਦੀ ਮੇਰੇ ਨਾਲ ਮੌਜੂਦ ਨੇ, ਸਾਡੇ ਟੀਮ ਮੈਂਬਰ ਨੇ ਜਿਹੜੇ ਇਸ ਵੇਲੇ। ਤਜਿੰਦਰ, ਕਿੱਥੇ-ਕਿੱਥੇ ਹਮਲਾ ਹੋਇਆ ਪਾਕਿਸਤਾਨ ਦੇ ਵਿੱਚ, ਪੂਰੀ ਲੋਕੇਸ਼ਨ ਕਿਹੜੀ ਕਿਹੜੇ, ਇਲਾਕਾ ਕਿਹੜਾ ਜਿੱਥੇ ਏਅਰ ਸਟ੍ਰਾਈਕ ਭਾਰਤ ਦੇ ਵੱਲੋਂ ਕੀਤੀ ਗਈ ਹੈ, ਕੀ ਜਾਣਕਾਰੀ ਹੈ?
ਹਾਂ ਜੀ ਬਿਲਕੁਲ ਪਰਮਿੰਦਰ, ਜਿਵੇਂ ਕਿ ਪੂਰਾ ਦੇਸ਼ ਅੱਤਵਾਦੀ ਜਿਹੜਾ ਹਮਲਾ ਪਹਿਲਗਾਮ ਦੇ ਵਿੱਚ ਹੁੰਦਾ ਹੈ ਉਸ ਦਾ ਇੰਤਜ਼ਾਰ ਕਰ ਰਿਹਾ ਸੀ ਕਿ ਕਦੋਂ ਭਾਰਤ ਬਦਲਾ ਲਵੇਗਾ। ਜਿਹੜੇ ਸੈਲਾਨੀ ਮਾਰੇ ਗਏ ਸਨ ਉਹਨਾਂ ਦੀ ਮੌਤ ਦਾ ਜਿਹੜਾ ਬਦਲਾ ਸੀਗਾ ਉਹ ਆਖਿਰ ਭਾਰਤ ਨੇ ਲਿਆ। ਤੇ ਜਿਵੇਂ ਕਿ ਤੁਸੀਂ ਉਹਨਾਂ ਸਥਾਨਾਂ ਦੀ ਗੱਲ ਕੀਤੀ ਹੈ ਜਿੱਥੇ ਹਮਲਾ ਕੀਤਾ ਗਿਆ, ਤਾਂ ਪਰਮਿੰਦਰ ਦੱਸ ਦਈਏ ਕਿ ਜੋ ਜਾਣਕਾਰੀ ਹੈ ਤਿੰਨ ਥਾਵਾਂ ਚੁਣੀਆਂ ਗਈਆਂ ਨੇ ਭਾਰਤੀ ਫੌਜ ਵੱਲੋਂ, ਕੋਟਲੀ ਹੈਗਾ, ਬਹਾਵਲਪੁਰ ਹੈਗਾ ਤੇ ਮੁਜ਼ੱਫਰਾਬਾਦ ਹੈਗਾ। ਇਹ ਤਿੰਨ ਥਾਵਾਂ ਨੇ ਤੇ ਇਹਨਾਂ ਤਿੰਨ ਥਾਵਾਂ ਦੇ ਉੱਤੇ ਅੱਤਵਾਦੀ ਸੰਗਠਨ ਨੇ ਜਿਹੜੇ ਦਹਿਸ਼ਤਗਰਦ ਆਪਾਂ ਜਿਨ੍ਹਾਂ ਨੂੰ ਕਹਿ ਦਿੰਦੇ ਆ, ਉਹਨਾਂ ਦੇ ਨੌ ਟਿਕਾਣੇ ਸਨ। ਤਾਂ ਉਹਨਾਂ ਦੇ ਵਿੱਚੋਂ ਪਰਮਿੰਦਰ ਜੈਸ਼ ਏ ਮੁਹੰਮਦ ਬਹੁਤ ਵੱਡਾ ਨਾਮ ਆ, ਦਹਿਸ਼ਤਗਰਦ ਹੈ, ਕਾਫੀ ਹਮਲੇ ਕਰਵਾਏ ਗਏ ਨੇ, ਉਹਦਾ ਟਿਕਾਣਾ ਵੀ ਮਲੀਆਮੇਟ ਯਾਨੀ ਕਿ ਤਬਾਹ ਕਰ ਦਿੱਤਾ ਗਿਆ। ਤਾਂ ਤਿੰਨ ਥਾਵਾਂ ਨੇ ਜਿਹੜੀਆਂ ਭਾਰਤੀ ਫੌਜ ਨੇ ਚੁਣੀਆਂ ਨੇ, ਤਿੰਨ ਥਾਵਾਂ ਦੇ ਨੌ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਸਾਡੇ ਸਹਿਯੋਗੀ ਨੀਲਮ ਦੇ ਕੋਲੇ ਪੂਰੀ ਉਹ ਮੈਪ ਵੀ ਹੈ, ਨਕਸ਼ੇ ਦੇ ਨਾਲ ਅਸੀਂ ਦਿਖਾਵਾਂਗੇ ਕਿ ਆਖਰ ਇਹ ਹਮਲਾ ਹੋਇਆ ਕਿਵੇਂ ਹੈ, ਕਿੱਥੇ ਕਿੱਥੇ ਹਮਲਾ ਕੀਤਾ ਗਿਆ, ਤਾਂ ਮੈਪ ਜ਼ਰੂਰ ਦਿਖਾਇਆ ਜਾਵੇ। ਨੀਲਮ, ਕਿੱਥੇ ਕਿੱਥੇ ਹਮਲਾ ਹੋਇਆ, ਪੂਰੀ ਜਾਣਕਾਰੀ ਦਿਓ।
ਬਿਲਕੁਲ, ਇਹ ਵੇਖ ਸਕਦੇ ਹੋ ਤੁਸੀਂ ਮੈਪ ਰਾਹੀਂ, ਬਹਾਵਲਪੁਰ ਇੱਥੇ ਸਭ ਤੋਂ ਖਤਰਨਾਕ ਅਟੈਕ ਕੀਤਾ ਗਿਆ ਭਾਰਤੀ ਫੌਜ ਵੱਲੋਂ ਤੇ ਉੱਥੇ ਮੁਰਿਦਕੇ, ਸਿਆਲਕੋਟ, ਭਿੰਬਰ, ਗੁਲਪੁਰ, ਕੋਟਲੀ, ਮੁਜ਼ੱਫਰਾਬਾਦ ਤੇ ਚੱਕ ਅਮਰੂ, ਇਹ ਜਿਹੜੀ ਜਗ੍ਹਾਵਾਂ ਨੇ ਪਾਕਿਸਤਾਨ ਵਿੱਚ, ਇਹਨਾਂ ਵਿੱਚ ਪੀਓਕੇ ਦੇ ਅੰਡਰ ਵੀ ਆਉਂਦੇ ਨੇ ਕੁਝ ਏਰੀਆਜ਼ ਜੋ ਹੈ। ਤੇ ਇਸ ਤੋਂ ਇਲਾਵਾ ਜਿਹੜਾ ਪੰਜਾਬ ਹੈ, ਪੰਜਾਬ ਦਾ ਏਰੀਆ ਪੈਂਦਾ, ਉਹ ਸਭ ਤੋਂ ਜ਼ਿਆਦਾ ਇਫੈਕਟਡ ਹੋਇਆ। ਇਸ ਕਾਰਨ ਬਲੈਕਆਊਟ ਵੀ ਪੰਜਾਬ ਦੇ ਵੀ ਕੁਝ ਏਰੀਆਜ਼ ਦੇ ਵਿੱਚ ਦੇਖਿਆ ਗਿਆ, ਪਾਕਿਸਤਾਨੀ ਪੰਜਾਬ ਦੇ ਕੁਝ ਏਰੀਆਜ਼ ਵਿੱਚ ਵੀ ਦੇਖਿਆ ਗਿਆ। ਤੇ ਅੱਜ ਦੀ ਜਿਹੜੀ ਸਵੇਰ ਚੜ੍ਹੀ ਹੈ ਉਹ ਇੱਕ ਸ਼ੌਕ ਦੇ ਨਾਲ, ਇੱਕ ਸਰਪ੍ਰਾਈਜ਼ ਦੇ ਨਾਲ। ਤੇ ਇਸ ਤੋਂ ਇਲਾਵਾ ਇਹ ਵੀ ਦੇਖਿਆ ਗਿਆ, ਇਹ ਜੋ ਅੱਜ ਦੀ ਸਵੇਰ ਚੜ੍ਹੀ ਇਸ ਨੇ ਇੱਕ ਤਰ੍ਹਾਂ ਦੇ ਨਾਲ ਪ੍ਰਾਊਡਫੁਲ ਵੀ ਸਾਨੂੰ ਕਰ ਦਿੱਤਾ ਸਾਰਿਆਂ ਨੂੰ, ਕਿਉਂਕਿ ਭਾਰਤੀ ਫੌਜ ਨੇ ਜਿਸ ਤਰ੍ਹਾਂ ਦੇ ਨਾਲ ਇਹ ਰਾਤ ਅਟੈਕ ਕੀਤਾ, ਡੇਢ ਵਜੇ ਦਾ ਸਮਾਂ, ਇੱਕ ਪ੍ਰੈਸ ਰਿਲੀਜ਼ ਵੀ ਡਿਫੈਂਸ ਮਿਨਿਸਟਰੀ ਵੱਲੋਂ ਜਾਰੀ ਕੀਤੀ ਗਈ ਜਿਸ ਦੇ ਵਿੱਚ ਇਹ ਸਾਫ਼ ਕਰ ਦਿੱਤਾ ਗਿਆ ਕਿ ਆਪਰੇਸ਼ਨ ਸਿੰਦੂਰ, ਯਾਨੀ ਕਿ ਉਹ ਜੋ ਤਸਵੀਰ ਇੱਕ ਸਾਹਮਣੇ ਆਈ ਸੀ ਉਸ ਦਿਨ ਬਾਈ ਤਰੀਕ ਦਾ ਉਹ ਦਿਨ ਕੋਈ ਨਹੀਂ ਭੁੱਲ ਸਕਦਾ, ਜਦੋਂ ਇੱਕ ਤੋਂ ਬਾਅਦ ਇੱਕ ਗੋਲੀ ਵਰਾਈ ਗਈ। ਤਾਂ ਉਥੇ ਇਹ ਦੇਖਿਆ ਗਿਆ ਕਿ ਉਥੇ ਲਗਾਤਾਰ ਧਰਮ ਪੁੱਛਿਆ ਜਾ ਰਿਹਾ ਸੀ ਤੇ ਉਸ ਤੋਂ ਬਾਅਦ ਇਹ ਅਟੈਕ ਕੀਤਾ ਗਿਆ। ਤੇ ਭਾਰਤ ਵਿੱਚ, ਭਾਰਤ ਦੇ ਕਲਚਰ ਵਿੱਚ ਸਿੰਦੂਰ ਦੀ ਵੱਡੀ ਅਹਿਮੀਅਤ ਹੈ ਤੇ ਇਸ ਆਪਰੇਸ਼ਨ ਦਾ ਨਾਂ ਵੀ ਰੱਖਿਆ ਗਿਆ ਆਪਰੇਸ਼ਨ ਸਿੰਦੂਰ, ਯਾਨੀ ਕਿ ਮਹਿਲਾਵਾਂ ਦਾ ਸਨਮਾਨ ਵੀ ਹੈ ਇਹ ਆਪਰੇਸ਼ਨ। ਤੇ ਉਸ ਦੇ ਨਾਲ ਹੀ ਜਿਵੇਂ ਸਿੰਦੂਰ ਉਜਾੜ ਦਿੱਤਾ ਗਿਆ ਸੀ ਉਸ ਦਿਨ, ਤਾਂ ਆਪਰੇਸ਼ਨ ਸਿੰਦੂਰ ਜ਼ਰੀਏ ਭਾਰਤ ਨੇ ਬਦਲਾ ਜ਼ਰੂਰ ਲਿਆ। ਪਰ ਇਸ ਦੇ ਨਾਲ ਹੀ ਹੁਣ ਜੋ ਪ੍ਰੋਬਲਮ ਸਾਹਮਣੇ ਆ ਸਕਦੀਆਂ ਨੇ ਕਿ ਪਾਕਿਸਤਾਨ ਵੀ ਰਿਟੈਲੀਏਟ ਕਰੇਗਾ, ਕਿਉਂਕਿ ਪਾਕਿਸਤਾਨ ਦੇ ਪੀਐਮ ਦਾ ਜਿਸ ਤਰ੍ਹਾਂ ਹੁਣ ਬਿਆਨ ਸਾਹਮਣੇ ਆਇਆ ਕਿ ਅਸੀਂ ਚੁੱਪ ਨਹੀਂ ਬੈਠਾਂਗੇ, ਲੋਕ ਆਰਮੀ ਦੇ ਨਾਲ ਹੈ ਪਾਕਿਸਤਾਨ ਦੀ। ਤਾਂ ਇਹ ਵੇਖਣਾ ਪਰਮਿੰਦਰ ਆਪਣੇ ਆਪ ਵਿੱਚ ਅਹਿਮ ਰਹਿਣ ਵਾਲਾ ਹੈ ਕਿ ਪਾਕਿਸਤਾਨ ਕਿਵੇਂ ਰਿਟੈਲੀਏਟ ਕਰਦਾ। ਪਰ ਇੱਥੇ ਜ਼ਰੂਰ ਭਾਰਤ ਸਰਕਾਰ ਨੇ ਸ਼ੌਕ ਜ਼ਰੂਰ ਦੇ ਦਿੱਤਾ। ਅੱਜ ਦਾ ਦਿਨ ਇਤਿਹਾਸਕ ਹੋਣਾ ਸੀ, ਸੱਤ ਤਰੀਕ। ਅੱਜ ਮੌਕ ਡਰਿਲ ਪੂਰੇ ਭਾਰਤ ਵਿੱਚ ਦੋ ਸੌ ਚੁਤਾਲੀ ਜ਼ਿਲ੍ਹਿਆਂ ਵਿੱਚ ਹੋਣੀ ਸੀ ਤੇ ਮੌਕ ਡਰਿਲ ਦੀ ਤਾਂ ਤਿਆਰੀ ਪਹਿਲਾਂ ਤੋਂ ਚੱਲ ਹੀ ਰਹੀ ਸੀ, ਪਰ ਇਹ ਕਿਸੇ ਨੂੰ ਨਹੀਂ ਪਤਾ ਸੀ ਕਿ ਭਾਰਤ ਸਰਕਾਰ ਅਜਿਹਾ ਐਕਸ਼ਨ ਲੈਣ ਵਾਲੀ ਹੈ। ਹਾਲਾਂਕਿ ਪਿਛਲੇ ਕੁਝ ਦਿਨਾਂ ਤੋਂ ਮੀਟਿੰਗਾਂ ਦਾ ਦੌਰ ਜਾਰੀ ਸੀ, ਇੱਕ ਤੋਂ ਬਾਅਦ ਇੱਕ ਮੀਟਿੰਗ ਡਿਫੈਂਸ ਮਿਨਿਸਟਰ ਦੇ ਨਾਲ ਚੱਲ ਰਹੀ ਸੀ। ਇਸ ਤੋਂ ਇਲਾਵਾ ਜਿਹੜੇ Indian Army, Indian Navy, Indian Air Force ਦੇ ਚੀਫ ਹੈ, ਉਹਨਾਂ ਨਾਲ ਹੀ ਮੀਟਿੰਗਸ ਚੱਲ ਰਹੀ ਸੀ ਤੇ ਅੱਜ ਉਹ ਤਸਵੀਰ ਵੀ ਦੇਖਣ ਨੂੰ ਮਿਲੀ ਹੈ ਤੇ ਇਸ ਦਾ ਅਸਰ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਪਰਮਿੰਦਰ।
ਠੀਕ ਹੈ, ਠੀਕ ਹੈ। ਤਾਂ ਤਜਿੰਦਰ ਕੋਲ ਦੁਬਾਰਾ ਚੱਲਦੇ। ਤਜਿੰਦਰ, ਹੋਰ ਕੀ ਜਾਣਕਾਰੀ ਆਪਰੇਸ਼ਨ ਸੰਧੂਰ ਦੇ ਬਾਰੇ, ਕੀ ਕੀ ਅਪਡੇਟ ਹੈ ਹੁਣ ਤੱਕ ਜਿਹੜਾ ਆ ਰਿਹਾ ਹੈ? ਕਿ ਪਾਕਿਸਤਾਨ ਵੱਲੋਂ ਵੀ ਕੋਈ ਜਵਾਬੀ ਕਾਰਵਾਈ ਕਰਨ ਦਾ ਐਲਾਨ ਹੈ ਜਾਂ ਬਿਆਨ ਹੈ ਕੋਈ ਆਇਆ ਹੋਵੇਗਾ?
ਹਾਂ ਜੀ ਬਿਲਕੁਲ ਪਰਮਿੰਦਰ, ਜਿਵੇਂ ਕਿ ਮੇਰੇ ਸਹਿਯੋਗੀ ਨੀਲਮ ਨੇ ਦੱਸਿਆ ਕਿ ਆਪਰੇਸ਼ਨ ਸੰਧੂਰ ਐਨ ਮੌਕੇ ਤੇ ਇਹਨੂੰ ਸਲੱਗ ਦਿੱਤਾ ਗਿਆ, ਕਿਉਂਕਿ ਮਾਵਾਂ ਭੈਣਾਂ ਦੇ ਸੰਧੂਰ ਉਜਾੜ ਦਿੱਤੇ ਗਏ ਦਹਿਸ਼ਤਗਰਦਾਂ ਨੇ, ਤਾਂ ਮੌਕੇ ਦੇ ਉੱਤੇ ਆਪਰੇਸ਼ਨ ਸੰਧੂਰ ਆ ਜਿਹੜਾ ਇਸ ਨੂੰ ਸਫਲ ਬਣਾਇਆ ਗਿਆ। ਜਿਵੇਂ ਕਿ ਤੁਸੀਂ ਪੁੱਛ ਰਹੇ ਹੋ ਵੀ ਪਾਕਿਸਤਾਨ ਵੱਲੋਂ ਕੀ ਕਾਰਵਾਈ ਕੀਤੀ ਜਾ ਸਕਦੀ ਆ, ਹਾਂ ਜੀ ਬਿਲਕੁਲ ਪਰਮਿੰਦਰ, ਪਾਕਿਸਤਾਨ ਦੇ ਜਿਹੜੇ ਵੀ ਮੰਤਰੀ ਨੇ ਉਹਨਾਂ ਦੇ ਬਿਆਨ ਸਾਹਮਣੇ ਆ ਰਹੇ ਨੇ, ਕਿਉਂਕਿ ਦਹਿਸ਼ਤ ਦਾ ਮਾਹੌਲ ਪਾਕਿਸਤਾਨ ਦੇ ਵਿੱਚ ਬਣ ਗਿਆ, ਪੂਰੇ ਸਕੂਲ ਨੇ ਜਿਹੜੇ ਹੋਰ ਥਾਵਾਂ ਨੇ ਬੰਦ ਕਰ ਦਿੱਤੀਆਂ ਗਈਆਂ ਨੇ, ਤਾਂ ਇਸ ਦੇ ਲਈ ਭਾਰਤ ਵੀ ਤਿਆਰ ਬਰ ਤਿਆਰ ਬੈਠਾ ਹੈ। ਬੀਐਸਐਫ ਹੈਗੀ, ਫੌਜ ਦੀਆਂ ਹੋਰ ਟੁਕੜੀਆਂ ਨੇ ਜਿਹੜੀਆਂ ਉਹਨਾਂ ਨੇ ਸਰਹੱਦ ਦੇ ਉੱਤੇ ਚੌਕਸੀ ਵਧਾ ਦਿੱਤੀ ਹੈ, ਡਰੋਨ ਦੇ ਰਾਹੀਂ ਨਜ਼ਰ ਰੱਖੀ ਜਾ ਰਹੀ ਆ। ਤਾਂ ਇਹ ਵੱਡਾ ਹਮਲਾ ਜਿਹੜਾ ਪਰਮਿੰਦਰ ਕਹਿ ਸਕਦੇ ਆ, ਤਾਂ ਪਾਕਿਸਤਾਨ ਦੇ ਵਿੱਚ ਬੁਖਲਾਹਟ ਆ ਤੇ ਹੋ ਸਕਦਾ ਉਹ ਥੋੜਾ ਬਹੁਤਾ ਕੋਈ ਅੱਗੇ ਆਵੇ, ਹਰਕਤ ਕਰੇ, ਪਰ ਭਾਰਤ ਉਸ ਦੀਆਂ ਹਰਕਤਾਂ ਦਾ ਜਵਾਬ ਦੇਣ ਦੇ ਲਈ ਵੀ ਪਰਮਿੰਦਰ ਤਿਆਰ ਬੈਠਾ।
ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਸਾਡੀ ਸਹਿਯੋਗੀ ਵਿਮਲ ਸਾਡੇ ਨਾਲ ਮੌਜੂਦ ਨੇ। ਵਿਮਲ, ਇਸ ਵੇਲੇ ਦੀ ਕੀ ਅਪਡੇਟ ਹੈ ਪਾਕਿਸਤਾਨ ਅਤੇ ਭਾਰਤ ਦੇ ਵਿਚਕਾਰ ਜੋ ਤਣਾਅ ਚੱਲ ਰਿਹਾ ਹੈ? ਪੰਜਾਬ ਦਾ ਮੈਂ ਜ਼ਿਕਰ ਕਰੂੰਗਾ, ਭਾਰਤੀ ਪੰਜਾਬ ਹੈ ਜਿਹੜਾ ਚੜ੍ਹਦਾ ਪੰਜਾਬ ਹੈ, ਉੱਥੇ ਕੀ ਚੌਕਸੀ ਵਧਾਈ ਗਈ ਹੈ, ਕੀ ਕੀ ਸਕੂਲਾਂ ਨੂੰ ਲੈ ਕੇ ਕੀ ਅਪਡੇਟ ਹੈ?
ਉੱਥੇ ਸੁਰੱਖਿਆ ਵਧਾਈ ਗਈ ਹੈ, ਪੁਲਿਸ ਵੱਲੋਂ ਤਾਇਨਾਤ ਕੀਤੇ ਗਏ ਨੇ ਜਵਾਨ ਅਤੇ then ਉਸ 'ਤੇ ਨਾ ਸ- ਸਰਹੱਦੀ ਇਲਾਕਿਆਂ ਦੇ ਵਿੱਚ ਪ- ਸਕੂਲ ਜਿਹੜੇ ਨੇ ਪੰਜ ਜ਼ਿਲ੍ਹਿਆਂ ਦੇ, ਅੰਮ੍ਰਿਤਸਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਫਾਜ਼ਿਲਕਾ ਦੇ ਵਿੱਚ ਸਕੂਲ ਬੰਦ ਕਰ ਦਿੱਤੇ ਗਏ ਨੇ ਅਤੇ ਫੁਲੀ ਪੁਲਿਸ ਦੇ ਵੱਲੋਂ ਸੁਰੱਖਿਆ ਥੋੜ੍ਹੀ ਜਿਹੀ ਹੋਰ ਚੌਕਸੀ ਦੇ ਨਾਲ।
ਏਅਰਪੋਰਟ ਬੰਦ ਹੋਣ ਦੀ ਵੀ ਖਬਰ ਹੈ, ਕਿਹੜੇ ਕਿਹੜੇ ਏਅਰਪੋਰਟ ਹੁਣ ਤੱਕ
ਚੰਡੀਗੜ੍ਹ, ਅੰਮ੍ਰਿਤਸਰ ਤਾਂ ਹਜੇ ਤੱਕ ਬੰਦ ਨੇ ਦਾ।
ਮੁਕੰਮਲ ਬੰਦ ਨੇ?
ਹਾਂਜੀ ਹਾਂਜੀ।
ਠੀਕ ਤਾਂ ਚੰਡੀਗੜ੍ਹ ਏਅਰਪੋਰਟ ਹੈ, ਅੰਮ੍ਰਿਤਸਰ ਏਅਰਪੋਰਟ ਹੈ, ਮੁਕੰਮਲ ਬੰਦ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜੇ ਸਕੂਲ ਨੇ, ਉੱਥੇ ਵੀ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ, ਯਾਨੀ ਕਿ ਸਕੂਲ ਫਿਲਹਾਲ ਦੀ ਘੜੀ ਲਈ ਅਗਲੇ ਹੁਕਮਾਂ ਤੱਕ ਬੰਦ ਕਰ ਦਿੱਤੇ ਗਏ ਨੇ। ਆ ਦਹਿਸ਼ਤ ਦਾ ਮਾਹੌਲ ਜ਼ਰੂਰ ਹੈ ਲੋਕਾਂ ਦੇ ਵਿੱਚ, ਹਾਲਾਂਕਿ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਫੌਜ ਹੈ ਜਿਹੜੀ ਉਹ ਲੋਕਾਂ ਦੀ ਰੱਖਿਆ ਦੇ ਲਈ ਹੁੰਦੀ ਹੈ। ਉਹ ਕਿਤੇ ਨਾ ਕਿਤੇ ਫੌਜ ਹੈ ਜਿਹੜੀ ਹਰ ਤਰ੍ਹਾਂ ਦੇ ਨਾਲ ਚੌਕਸ ਹੈ ਕਿ ਨਾਗਰਿਕਾਂ ਨੂੰ, ਜੋ ਭਾਰਤੀ ਵਾਸੀ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਹਾਲਾਂਕਿ ਹਰੇਕ ਦੇਸ਼ ਦੀ ਫੌਜ ਹੁੰਦੀ ਹੈ, ਆਪਣੇ ਨਾਗਰਿਕਾਂ ਦੀ ਸਹੂਲਤ ਲਈ ਕੰਮ ਕਰਦੀ ਹੈ, ਪਰ ਭਾਰਤੀ ਫੌਜ ਦੀ ਅਸੀਂ ਗੱਲ ਕਰਾਂਗੇ। ਭਾਰਤੀ ਫੌਜ ਦੇ ਜਵਾਨ ਨੇ ਜਿਹੜੇ ਇਸ ਵੇਲੇ ਚੌਕਸ ਨੇ, ਤਾਇਨਾਤ ਨੇ ਬਾਰਡਰਾਂ ਦੇ ਉੱਤੇ। ਕਿਸੇ ਵੀ ਵੇਲੇ ਜੇਕਰ ਕੋਈ ਅਣਸੁਖਾਵੀਂ ਘਟਨਾ ਜਾਂ ਕਹਿ ਸਕਦੇ ਹਾਂ ਜਵਾਬੀ ਕਾਰਵਾਈ ਕਰਨ ਦੀ ਕੋਸ਼ਿਸ਼ ਕਰਦਾ ਪਾਕਿਸਤਾਨ, ਤਾਂ ਭਾਰਤੀ ਫੌਜ ਜਵਾਨ ਜਵਾਬ ਦੇਣ ਦੇ ਲਈ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੈ, ਤਾਂ ਜੋ ਆਮ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਾ ਆਵੇ, ਆਮ ਲੋਕਾਂ ਤੱਕ ਇਸ ਹਮਲੇ ਦਾ ਸੇਕ ਹੈ ਜਿਹੜਾ ਉਹ ਨਾ ਪਹੁੰਚੇ, ਇਹੀ ਕੋਸ਼ਿਸ਼ ਰਹਿੰਦੀ ਹੈ। ਤਾਂ ਕਾਮਨਾ ਕਰਦੇ ਹਾਂ ਸ਼ਾਂਤੀ ਬਹਾਲੀ ਦੀ ਕਿ ਸ਼ਾਂਤੀ ਰਹੇ ਦੋਹਾਂ ਮੁਲਕਾਂ ਦੇ ਵਿੱਚ ਵੀ, ਹੋਰ ਮੁਲਕਾਂ ਦੇ ਵਿੱਚ ਵੀ, ਕਿਉਂਕਿ ਜਦੋਂ ਜੰਗਾਂ ਲੱਗਦੀਆਂ ਨੇ ਤਾਂ ਇਨਸਾਨੀਅਤ ਹੈ ਜਿਹੜੀ ਉਸ ਦਾ ਜ਼ਰੂਰ ਘਾਣ ਹੁੰਦਾ ਹੈ। ਇਨਸਾਨ ਮਾਰੇ ਜਾਂਦੇ ਨੇ, ਮਹਿੰਗਾਈ ਵੱਧਦੀ ਹੈ, ਬੇਰੁਜ਼ਗਾਰੀ ਵੱਧਦੀ ਹੈ, ਹੋਰ ਸਾਰੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਜੰਗਾਂ ਤੋਂ ਬਾਅਦ ਲੋਕਾਂ ਨੂੰ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਕਾਮਨਾ ਕਰਦੇ ਕਿ ਸ਼ਾਂਤੀ ਬਹਾਲੀ ਹੋਵੇ, ਬਹਾਲ ਹੋਵੇ, ਤਾਂ ਕਿਸੇ ਤਰ੍ਹਾਂ ਦਾ ਕੋਈ ਕਲੈਸ਼ ਹੈ ਜਿਹੜਾ ਅੱਗੇ ਤੋਂ ਨਾ ਦੇਖਣ ਨੂੰ ਮਿਲੇ। ਤਾਂ ਪਾਕਿਸਤਾਨ ਨੇ ਜੋ ਨਾਪਾਕ ਹਰਕਤਾਂ ਕੀਤੀਆਂ ਨੇ ਉਸ ਦਾ ਉਹ ਆਪਣਾ ਮਾਫੀ ਮੰਗੇ ਤੇ ਜਲਦ ਤੋਂ ਜਲਦ ਇਸ ਮਸਲੇ ਨੂੰ ਠੰਡਾ ਕਰਨ ਦੀ ਕੋਸ਼ਿਸ਼ ਪਾਕਿਸਤਾਨ ਵੀ ਕਰੇ। ਜੋ ਉਹਨਾਂ ਤੋਂ ਹਰਕ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਪਾਕਿਸਤਾਨ ਨੂੰ ਮੰਨ ਲੈਣਾ ਚਾਹੀਦਾ ਹੈ ਕਿ ਭਾਈ ਹਾਂ, ਦਹਿਸ਼ਤਗਰਦ ਇੱਥੇ ਹੈ, ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ, ਜਾਂ ਪਾਕਿਸਤਾਨ ਆਪਣੇ ਪੱਧਰ ਤੇ ਦਹਿਸ਼ਤਗਰਦਾਂ ਦੇ ਉੱਤੇ ਕਿਤੇ ਨਾ ਕਿਤੇ ਕੋਈ ਕਾਰਵਾਈ ਕਰਨ ਦੀ ਜਿਹੜਾ ਐਲਾਨ ਹੈ ਜਾਂ ਫੈਸਲਾ ਕਰ ਲਵੇ ਤਾਂ ਸ਼ਾਇਦ ਕੋਈ ਹੱਲ ਹੋ ਸਕਦਾ ਹੈ। ਹਾਲਾਂਕਿ ਫਿਲਹਾਲ ਦੀ ਘੜੀ ਲਈ ਦਹਿਸ਼ਤ ਦਾ ਮਾਹੌਲ ਜ਼ਰੂਰ ਹੈ ਲੋਕਾਂ ਦੇ ਵਿੱਚ, ਪਰ ਦਹਿਸ਼ਤ ਵਿੱਚ ਆਉਣ ਦੀ ਜ਼ਰੂਰਤ ਨਹੀਂ ਹੈ। ਭਾਰਤੀ ਫੌਜ ਪੂਰੀ ਤਰ੍ਹਾਂ ਚੌਕਸ ਹੈ। ਏਅਰ ਸਟ੍ਰਾਈਕ ਕੀਤੀ ਸੀ, ਉਸ ਤੋਂ ਬਾਅਦ ਹਾਲਾ ਹਾਲੇ ਤੱਕ ਕਿਸੇ ਤਰ੍ਹਾਂ ਦੇ ਕੋਈ ਹਮਲੇ ਜਾਂ ਗੋਲੀਬਾਰੀ ਦੀ ਕੋਈ ਖਬਰ ਨਹੀਂ ਹੈ ਉਸ ਤੋਂ ਬਾਅਦ।